ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਚਰਨਜੀਤ ਸਿੰਘ ਦੀ ਆ। ਇੱਕ ਸਾਲ ਹੋ ਗਿਆ ਸੀ, ਉਹਨਾਂ ਕੋਲੇ ਕੋਈ ਵੀ ਕੰਮ ਨਹੀਂ ਸੀ, ਜਿਸ ਕਰਕੇ ਉਹ ਕਾਫੀ ਪਰੇਸ਼ਾਨੀ ਦੇ ਵਿੱਚ ਸਨ। ਬ੍ਰਦਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਪਰਮੇਸ਼ਰ ਨੇ ਉਹਨਾਂ ਨੂੰ ਜੌਬ ਦੇ ਨਾਲ ਬਲੈਸ ਕੀਤਾ। ਇਸ ਗਵਾਹੀ ਦੇ ਲਈ ਬ੍ਰਦਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਲਖਵੰਤ ਸਿੰਘ ਦੀ ਆ। ਉਹਨਾਂ ਨੂੰ ਬਹੁਤ ਜ਼ਿਆਦਾ ਬੁਖਾਰ ਸੀ। ਉਹਨਾਂ ਦੀ ਫੈਮਿਲੀ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਦਾ ਬੁਖਾਰ ਉਸੇ ਸਮੇਂ ਠੀਕ ਹੋ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਨਵੀਨ ਦੀ ਆ। ਉਹਨਾਂ ਨੇ ਲੋਨ ਅਪਲਾਈ ਕੀਤਾ ਹੋਇਆ ਸੀ, ਪਰ ਉਹਨਾਂ ਨੂੰ ਅਮਾਉਂਟ ਮਿਲ ਨਹੀਂ ਸੀ ਰਿਹਾ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਦਾ ਲੋਨ ਪਾਸ ਹੋ ਗਿਆ ਤੇ ਉਹਨਾਂ ਦੇ ਪੈਸੇ ਉਹਨਾਂ ਨੂੰ ਮਿਲ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਵਰਤ ਦੀ ਗਵਾਹੀ ਸਿਸਟਰ ਪੂਜਾ ਦੀ ਆ। ਸਿਸਟਰ ਦੱਸਦੇ ਹਨ ਕਿ ਉਹਨਾਂ ਦੀ ਭੈਣ ਦੇ ਅਪੈਂਡਿਕਸ ਦਾ ਦਰਦ ਹੁੰਦਾ ਸੀ ਔਰ ਉਹ ਕਾਫੀ ਪਰੇਸ਼ਾਨੀ ਵਿੱਚ ਸਨ ਕਿ ਉਹਨਾਂ ਦਾ ਆਪਰੇਸ਼ਨ ਕਰਵਾਉਣਾ ਪਵੇਗਾ। ਸਿਸਟਰ ਨੇ ਵਰਤ ਰੱਖ ਕੇ ਉਹਨਾਂ ਲਈ ਦੁਆ ਕੀਤੀ ਔਰ ਫਾਸਟਿੰਗ ਦੇ ਵਿੱਚ ਜਦ ਉਸ ਭੈਣ ਨੂੰ ਡਾਕਟਰ ਕੋਲੇ ਲੈ ਕੇ ਗਿਆ ਆ, ਤਾਂ ਡਾਕਟਰ ਬੋਲਦੇ ਹਨ ਕਿ ਅਪੈਂਡਿਕਸ ਨਹੀਂ ਹੈ, ਸਿਰਫ ਸੋਜ ਹੀ ਹੈ। ਸਿਸਟਰ ਦੱਸਦੇ ਹਨ ਕਿ ਪਰਮੇਸ਼ਰ ਨੇ ਉਸ ਭੈਣ ਨੂੰ ਆਪਰੇਸ਼ਨ ਤੋਂ ਬਚਾਇਆ ਔਰ ਹੁਣ ਉਹਨਾਂ ਨੂੰ ਸੋਜ ਤੋਂ ਵੀ ਬਿਲਕੁਲ ਠੀਕ ਹੈ, ਕੋਈ ਦਰਦ ਨਹੀਂ ਹੁੰਦਾ। ਇਸ ਵੱਡੀ ਗਵਾਹੀ ਦੇ ਲਈ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਅਸੀਂ ਪਿਛਲੇ ਸੋਮਵਾਰ ਵੀ ਇੱਕ ਪ੍ਰੇਅਰ ਪਾਈ ਸੀਗੀ, ਜਿਹਦੇ ਵਿੱਚ ਅਸੀਂ ਖਾਸ ਕਰਕੇ ਪ੍ਰੇਅਰ ਪਾਈ ਸੀਗੀ, ਫਾਇਰ ਪ੍ਰੇਅਰ ਪਾਈ ਸੀ, ਜਿਹਦੇ ਵਿੱਚ ਅਸੀਂ ਬਹੁਤ ਬਹੁਤ ਜਣਿਆਂ ਨੇ ਇਸ ਚੀਜ਼ ਦੀਆਂ ਗਵਾਹੀਆਂ ਦਿੱਤੀਆਂ ਹੈਗੀਆਂ ਕਿ ਉਸ ਪ੍ਰੇਅਰ ਦੇ ਵਿੱਚ ਕਿਸੇ ਦੀ ਬਾਡੀ ਨੂੰ ਸ਼ਿਵਰਿੰਗ ਹੋਈ ਸੀ, ਕਿਸੇ ਦੀ ਬਾਡੀ ਸੀ ਜੋ ਮਤਲਬ ਬੇਚੈਨੀ ਮਹਿਸੂਸ ਹੋ ਰਹੀ ਸੀ, ਕਿਸੇ ਨੂੰ ਉਲਟੀਆਂ ਆ ਰਹੀਆਂ ਸੀ, ਕਿਸੇ ਦੇ ਫੋਨ ਨੂੰ ਹੀ ਪ੍ਰੋਬਲਮ ਹੋ ਗਈ। ਮਤਲਬ ਉਸ ਪ੍ਰੇਅਰ ਦਾ ਕਾਫੀ ਬੈਨੀਫਿਟ ਮਿਲਿਆ ਬਹੁਤ ਸਾਰੇ ਪਰਿਵਾਰਾਂ ਨੂੰ। ਤਾਂ ਇਹ ਚੀਜ਼ ਅਸੀਂ ਹੁਣ ਡਿਸਾਈਡ ਕੀਤੀ ਹੈਗੀ ਕਿ ਹਰ ਸੋਮਵਾਰ ਹੀ ਅਸੀਂ ਸਵੇਰ ਦੇ ਵੇਲੇ, ਸਵੇਰ ਤਿੰਨ ਜਾਂ ਸਾਢੇ ਤਿੰਨ ਕਰੀਬ ਅਸੀਂ ਇੱਕ ਪ੍ਰੇਅਰ ਪੋਸਟ ਕਰਾ ਕਰਾਂਗੇ, ਜਿਹੜੀ ਸਿੰਪਲੀ ਪ੍ਰੇਅਰ ਹੋਇਆ ਕਰੇਗੀ। ਵੀਹ ਤੋਂ ਤੀਹ ਮਿੰਟ ਦੇ ਵਿੱਚ ਜਾਂ ਮੈਕਸਿਮਮ ਇਸ ਤੋਂ ਜ਼ਿਆਦਾ ਇੱਕ ਘੰਟੇ ਦੇ ਵਿੱਚ ਵਿੱਚ ਉਹ ਇਕੱਲੀ ਹੀ ਪ੍ਰੇਅਰ ਹੋਇਆ ਕਰੂਗੀ, ਜਿਹੜੀ ਜਾਂ ਫਾਇਰ ਪ੍ਰੇਅਰ ਹੋਇਆ ਕਰੇਗੀ, ਬੰਧਨਾਂ ਨੂੰ ਤੋੜਨ ਲਈ ਹੋਇਆ ਕਰੇਗੀ, ਜਾਂ ਫਿਰ ਖਾਸ ਕਮਾਂਡਿੰਗ ਪ੍ਰੇਅਰ ਹੋਇਆ ਕਰੇਗੀ, ਅਧਿਕਾਰ ਦੀ ਪ੍ਰੇਅਰ ਹੋਇਆ ਕਰੇਗੀ, ਕਿਸੇ ਵੀ ਤਰ੍ਹਾਂ ਦੀ ਪ੍ਰੇਅਰ ਹੋਇਆ ਕਰੇਗੀ, ਪਰ ਇਕੱਲੀ ਪ੍ਰੇਅਰ, ਇੱਕ ਲੌਂਗ ਪ੍ਰੇਅਰ ਪੋਸਟ ਕਰਾਂਗੇ, ਕਿਉਂਕਿ ਇਸ ਚੀਜ਼ ਦਾ ਕਾਫੀ ਪਰਿਵਾਰਾਂ ਨੂੰ ਬੈਨੀਫਿਟ ਹੋ ਰਿਹਾ ਆ। ਤਾਂ ਅੱਜ ਵੀ ਅਸੀਂ ਇੱਕ ਪ੍ਰੇਅਰ ਪੋਸਟ ਕੀਤੀ ਹੈਗੀ ਆ ਸਵੇਰੇ ਤਿੰਨ ਵਜੇ ਹੀ। ਤਾਂ ਉਹਦਾ ਜਿਹੜਾ ਲਿੰਕ ਹੈਗਾ ਆ ਜਾਂ ਫਿਰ ਉਹਦਾ ਜੋ ਸਾਨੂੰ ਐਂਡ ਐਂਡ ਸਕਰੀਨ 'ਤੇ ਉਹ ਸ਼ੋਅ ਕਰਾਂਗੇ, ਜਿਸ ਤਰ੍ਹਾਂ ਪਿਛਲੀ ਵਾਰੀ ਫਾਇਰ ਪ੍ਰੇਅਰ ਦੀ ਇੱਕ ਬਾਕਸ ਬਣਾ ਕੇ ਲਾਸਟ 'ਤੇ ਸ਼ੋਅ ਕੀਤਾ ਸੀ, ਉਹਨੂੰ ਐਂਡ ਸਕਰੀਨ ਸ਼ੋਅ ਕਹਿੰਦੇ ਹੈਗੇ ਆ। ਐਂਡ 'ਤੇ ਸਕਰੀਨ ਦੇ ਬਿਲਕੁਲ ਇਸ ਪ੍ਰਾਰਥਨਾ ਦੇ ਐਂਡ ਦੇ ਉੱਤੇ ਫਿਰ ਤੋਂ ਅੱਜ ਇੱਕ ਬਾਕਸ ਆਵੇਗਾ, ਜਿਹਨੂੰ ਤੁਸੀਂ ਟੱਚ ਕਰੋਗੇ ਤਾਂ ਉਹਦੇ ਵਿੱਚ ਖਾਸ ਕਰਕੇ ਬੰਧਨਾਂ ਨੂੰ ਤੋੜਨ ਦੇ ਲਈ ਪ੍ਰਾਰਥਨਾ ਕਰਾਂਗੇ। ਬਹੁਤ ਸਾਰੇ ਬੰਧਨ ਹੈਗੇ ਬਹੁਤ ਸਾਰੇ ਪਰਿਵਾਰਾਂ 'ਤੇ, ਜਿਹਦੇ ਕਰਕੇ ਬਹੁਤ ਹੀ ਦੁੱਖ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਅੱਜ ਇਸ ਵੀਡੀਓ ਦੇ ਐਂਡ 'ਤੇ ਜਦੋਂ ਪ੍ਰਾਰਥਨਾ ਦਾ ਖਾਤਮਾ ਹੋਏਗਾ, ਲਾਸਟ ਪੰਦਰਾਂ ਸੈਕਿੰਡ ਦੇ ਵਿੱਚ ਵਿੱਚ ਸਾਨੂੰ ਸਕਰੀਨ 'ਤੇ ਇੱਕ ਬਾਕਸ ਦਿਖਾਈ ਦਿੱਤੇ ਜਾਵੇਗਾ, ਜਿਹਤੇ ਲਿਖਿਆ ਹੋਏਗਾ ਬੰਧਨਾਂ ਨੂੰ ਤੋੜਨ ਲਈ ਖਾਸ ਪ੍ਰਾਰਥਨਾ। ਤੁਸੀਂ ਉਸ ਬਾਕਸ ਦੇ ਉੱਤੇ ਟੱਚ ਕਰੋਗੇ ਤਾਂ ਉਹ ਪ੍ਰੇਅਰ ਤੁਹਾਡੇ ਸਾਹਮਣੇ ਪਲੇ ਹੋਵੇਗੀ। ਉਸ ਪ੍ਰੇਅਰ ਨੂੰ ਤੁਸੀਂ ਇਕਾਂਤ ਵਿੱਚ ਬਿਲਕੁਲ ਫ੍ਰੀ ਮਾਈਂਡ ਹੋ ਕੇ ਸੁਣਨਾ ਆ। ਕੋਈ ਕੰਮਕਾਰ ਕਰਦੇ ਹੋਏ ਪਲੀਜ਼ ਕਿਸੇ ਵੀ ਪ੍ਰਾਰਥਨਾ ਨੂੰ ਨਾ ਸੁਣਿਆ ਕਰੋ, ਕੋਸ਼ਿਸ਼ ਕਰੋ ਕਿ ਆਰਾਮ ਨਾਲ ਬੈਠ ਕੇ ਸੁਣੋ। ਕੁਝ ਭੈਣ ਭਾਈ ਜੋ ਬਾਹਰ ਕੰਟਰੀ 'ਚ, ਫੋਰਨ ਕੰਟਰੀ 'ਚ ਹੈਗੇ ਨੇ, ਉਹ ਆਪਣੇ ਟਾਈਮ ਦੇ ਹਿਸਾਬ ਨਾਲ, ਆਪਣੀ ਸਿਚੁਏਸ਼ਨ ਦੇ ਹਿਸਾਬ ਨਾਲ ਸੁਣ ਸਕਦੇ ਨੇ, ਪਰ ਐਟਲੀਸਟ ਜੋ ਇੰਡੀਆ ਦੇ ਵਿੱਚ ਫ੍ਰੀ ਬੈਠੇ ਨੇ, ਜੋ ਮਤਲਬ ਆਲਮੋਸਟ ਉਹਨਾਂ ਕੋਲੇ ਇੰਨਾ ਕੁ ਤਾਂ ਟਾਈਮ ਹੁੰਦਾ ਹੀ ਹੈਗਾ ਕਿ ਉਹ ਆਰਾਮ ਨਾਲ ਬੈਠ ਕੇ ਆਪਣੀ ਪ੍ਰੇਅਰ ਸੁਣ ਸਕਣ, ਤਾਂ ਕੋਸ਼ਿਸ਼ ਕਰਨਾ ਕਿ ਐਸੀ ਪ੍ਰੇਅਰ ਜਿਹੜੀ ਇਕੱਲੀ ਪ੍ਰੇਅਰ ਹੋਵੇ, ਉਸ ਪ੍ਰੇਅਰ ਨੂੰ ਬੈਠ ਕੇ ਆਰਾਮ ਨਾਲ ਸੁਣੋ, ਉਹਦੇ ਨਾਲ ਸਾਨੂੰ ਜ਼ਿਆਦਾ ਬੈਨੀਫਿਟ ਹੋਊਗਾ। ਤਾਂ ਅੱਜ ਵੀ ਇਸ ਵੀਡੀਓ ਦੇ ਐਂਡ 'ਤੇ ਇੱਕ ਪ੍ਰੇਅਰ ਪਾਵਾਂਗੇ, ਬੰਧਨਾਂ ਨੂੰ ਤੋੜਨ ਲਈ ਪ੍ਰਾਰਥਨਾ। ਉਹਦਾ ਆਖਿਰ 'ਤੇ ਤੁਹਾਨੂੰ ਸਕਰੀਨ 'ਤੇ ਬਾਕਸ ਦਿਖੇਗਾ, ਉਸ ਬਾਕਸ ਨੂੰ ਛੂਹੋਗੇ ਤੁਸੀਂ ਤਾਂ ਉਸ ਤੋਂ ਤੁਸੀਂ ਆਪਣੀ ਪ੍ਰੇਅਰ ਸੁਣ ਸਕਦੇ ਹੋ। ਖੁਦਾ ਉਸ ਪ੍ਰੇਅਰ ਦੇ ਦੁਆਰਾ ਤੁਹਾਡੇ ਸਾਰੇ ਬੰਧਨਾਂ ਨੂੰ ਤੋੜਨਗੇ ਔਰ ਤੁਸੀਂ ਸਭ ਦੇ ਸਭ ਹੀ ਛੁਟਕਾਰਾ ਪਾਓਗੇ। ਤਾਂ ਅੱਜ ਦਾ ਵਚਨ ਵੀ ਉਸੇ ਹੀ ਟੌਪਿਕ 'ਤੇ ਆ। ਤਾਂ ਅੱਜ ਅਸੀਂ ਵਚਨ 'ਚੋਂ ਪੜ੍ਹਦੇ ਹਾਂ ਯਰਮੀਆ ਤੀਹ ਦੀ ਅੱਠ ਨੰਬਰ ਆਇਤ ਨੂੰ। ਉਸ ਦਿਨ ਇਸ ਤਰ੍ਹਾਂ ਹੋਵੇਗਾ, ਸੈਨਾ ਦੇ ਯਹੋਵਾ ਦਾ ਵਾਕ ਹੈ, ਕਿ ਮੈਂ ਤੇਰੀ ਧੌਣ ਉੱਤੋਂ ਉਹਦਾ ਜੂਲਾ ਭੰਨ ਸੁੱਟਾਂਗਾ, ਮੈਂ ਤੇਰੇ ਬੰਧਨ ਖੋਲ੍ਹ ਦਿਆਂਗਾ ਅਤੇ ਓਪਰੇ ਫਿਰ ਉਹਦੇ ਕੋਲੋਂ ਟਹਿਲ ਨਾ ਕਰਵਾਉਣਗੇ। ਹਾਲੇਲੂਇਆ। ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਬੰਧਨ ਕੀ ਹੁੰਦੇ ਆ। ਬੰਧਨਾਂ ਤੋਂ ਛੁਟਕਾਰੇ ਲਈ ਅਸੀਂ ਪ੍ਰੇਅਰ ਤਾਂ ਕਰਦੇ ਹਾਂ, ਪਰ ਬੰਧਨ ਕੀ ਹੁੰਦੇ ਆ?
ਬੰਧਨ ਇਹ ਹੈਗਾ ਕਿ ਕਿਸੇ ਦੇ ਘਰ ਵਿੱਚ ਨਸ਼ਾ ਆ। ਬਹੁਤ ਸਾਰੇ ਐਸੇ ਭੈਣ ਭਾਈ ਆ ਜੋ ਛੱਡਣਾ ਹੀ ਨਹੀਂ ਚਾਹੁੰਦੇ, ਪਰ ਬਹੁਤੇ ਐਸੇ ਜਿਹੜੇ ਛੱਡਣਾ ਚਾਹੁੰਦੇ ਆ ਪਰ ਛੁੱਟਦਾ ਨਹੀਂ ਹੈਗਾ। ਤਾਂ ਉਹ ਇੱਕ ਤਰ੍ਹਾਂ ਦਾ ਉਹਨਾਂ ਦੇ ਉੱਤੇ ਬੰਧਨ ਆ ਕਿ ਜਿਹੜਾ ਉਹ ਆਪ ਲਾਹੁਣਾ ਚਾਹੁੰਦੇ ਪਰ ਉਹਨਾਂ ਤੋਂ ਲਹਿ ਨਹੀਂ ਰਿਹਾ। ਇੱਕ ਭਾਰਾ ਜੂਲਾ ਆ ਜਿਹੜਾ ਸਾਡੀ ਗਰਦਨ 'ਤੇ ਰੱਖ ਦਿੱਤਾ ਗਿਆ, ਅਸੀਂ ਉਹਨੂੰ ਲਾਹੁਣਾ ਚਾਹੁੰਦੇ ਪਰ ਸਾਥੋਂ ਲਹਿ ਨਹੀਂ ਰਿਹਾ। ਬਹੁਤ ਸਾਰੇ ਭੈਣ ਭਾਈ ਵਿਭਚਾਰ 'ਚ ਨੇ, ਉਹ ਚੀਜ਼ਾਂ ਨੂੰ ਛੱਡਣਾ ਚਾਹ ਰਹੇ ਆ ਪਰ ਉਹਨਾਂ ਤੋਂ ਛੱਡ ਨਹੀਂ ਹੋ ਰਿਹਾ। ਆਲਸ ਬਹੁਤ ਜ਼ਿਆਦਾ ਹੈ, ਉਹ ਚਾਹੁੰਦੇ ਆ ਕਿ ਉੱਠੀਏ ਅਸੀਂ ਪ੍ਰੇਅਰ ਕਰੀਏ, ਪਰ ਉਹ ਚੀਜ਼ ਆਲਸ ਉਹਨਾਂ ਤੋਂ ਛੱਡ ਨਹੀਂ ਹੋ ਪਾ ਰਿਹਾ। ਫਾਸਟ ਨਹੀਂ ਕਰ ਪਾਉਂਦੇ। ਬਹੁਤ ਸਾਰੇ ਭੈਣ ਭਾਈ ਕਹਿੰਦੇ ਸਾਨੂੰ ਭੁੱਖ ਬੜੀ ਲੱਗਦੀ ਆ, ਤੋੜ ਲੱਗਦੀ ਆ, ਉਲਟੀਆਂ ਆਉਣ ਲੱਗ ਜਾਂਦੀਆਂ, ਚੱਕਰ ਆਉਣ ਲੱਗ ਜਾਂਦੇ, ਭੁੱਖ ਬਰਦਾਸ਼ਤ ਨਹੀਂ ਹੁੰਦੀ, ਬੇਹੱਦ ਭੁੱਖ ਲੱਗਦੀ ਆ, ਛੱਡਣਾ ਚਾਹੁੰਦੇ ਆ, ਛੱਡ ਨਹੀਂ ਪਾਉਂਦੇ। ਇਹ ਵੀ ਬੰਧਨ ਆ। ਔਰ ਬੰਧਨ ਹੈਗੇ ਆ ਗਰੀਬੀ ਦੇ ਬੰਧਨ। ਬਹੁਤ ਜ਼ਿਆਦਾ ਕਮਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਪਰ ਉਹ ਕੋਸ਼ਿਸ਼ ਵਿਅਰਥ ਹੀ ਜਾ ਰਹੀਆਂ, ਦਿਨ ਪ੍ਰਤੀ ਦਿਨ ਕਰਜ਼ਾ ਵੱਧਦਾ ਜਾ ਰਿਹਾ, ਉਹ ਵੀ ਇੱਕ ਤਰ੍ਹਾਂ ਦਾ ਬੰਧਨ ਆ ਸਾਡੇ 'ਤੇ। ਬਿਮਾਰੀ ਹੈਗੀ ਆ, ਇੱਕ ਬਿਮਾਰੀ ਜਾਂਦੀ ਨਹੀਂ, ਦੋ ਨਵੀਆਂ ਲੱਗ ਜਾਂਦੀਆਂ ਆ। ਸਾਡੇ ਸਰੀਰ ਨੂੰ ਜਕੜਿਆ ਹੋਇਆ, ਸਾਡੀ ਸਾਡੀ ਧੌਣ ਦੇ ਉੱਤੇ, ਸਾਡੇ ਸਰੀਰ ਉੱਤੇ ਇੱਕ ਭਾਰਾ ਜੂਲਾ ਬਣਾ ਕੇ ਸਾਨੂੰ ਜਕੜ ਲਿਆ ਹੈਗਾ ਆ, ਔਰ ਜਿਸ ਕਰਕੇ ਅਸੀਂ ਉਸ ਬੰਧਨ ਚੋਂ ਨਹੀਂ ਨਿਕਲ ਪਾ ਰਹੇ। ਤਾਂ ਸਾਡੀ ਜ਼ਿੰਦਗੀ 'ਚ ਜਿਸ ਵੀ ਚੀਜ਼ ਦੇ ਦੁਆਰਾ ਅਸੀਂ ਵਾਰ-ਵਾਰ ਸਟਰਗਲ ਕਰਨ ਦੇ ਬਾਅਦ ਵੀ ਫੇਲੀਅਰ ਨੂੰ ਲੈ ਰਹੇ ਹਾਂ, ਵਾਰ-ਵਾਰ ਜਿਸ ਚੀਜ਼ ਦੇ ਲਈ ਮਿਹਨਤ ਕਰ ਰਹੇ ਹਾਂ ਪਰ ਉਸ ਚੀਜ਼ ਨੂੰ ਅਸੀਂ ਪ੍ਰਾਪਤ ਨਹੀਂ ਕਰ ਪਾ ਰਹੇ, ਤਾਂ ਸਮਝੋ ਸਾਡੀ ਜ਼ਿੰਦਗੀ 'ਚ ਬੰਧਨ ਆ। ਔਰ ਸਾਨੂੰ ਚਾਹੀਦਾ ਕਿ ਅਸੀਂ ਉਸ ਬੰਧਨ ਤੋਂ ਛੁਟਕਾਰੇ ਲਈ ਪ੍ਰਾਰਥਨਾ ਕਰੀਏ। ਸਾਡਾ ਸਿਰ ਦੁਖਦਾ, ਅਸੀਂ ਦਵਾਈ ਖਾਂਦੇ, ਸਾਨੂੰ ਇਹ ਹੈਗਾ ਕਿ ਸਿਰ ਦੁਖਦੇ ਦਵਾਈ ਖਾਣੀ ਪਊਗੀ। ਪੇਟ ਦਰਦ ਹੁੰਦਾ, ਮੈਡੀਸਨ ਲੈਂਦੇ ਅਸੀਂ। ਲੱਤ ਦੁਖਦੀ ਆ, ਕਦੇ ਕੁਛ ਮਲ ਲੈਂਦੇ ਆ, ਕਦੇ ਕੁਛ ਲਗਾ ਲੈਂਦੇ ਆ, ਕਦੇ ਕੁਛ ਮੈਡੀਸਨ ਲੈ ਲੈਂਦੇ ਆ। ਭਾਵ ਸਾਨੂੰ ਪਤਾ ਕਿ ਜਿੱਥੇ ਪ੍ਰੋਬਲਮ ਆ ਕਿ ਉਹਨੂੰ ਸਾਨੂੰ ਉਹਦਾ ਸੋਲਿਊਸ਼ਨ ਕੱਢਣਾ ਪਊਗਾ। ਜੇ ਅਸੀਂ ਸਿਰ ਦਰਦ ਦਾ ਸੋਲਿਊਸ਼ਨ ਨਹੀਂ ਕੱਢਾਂਗੇ, ਉਹ ਸਾਨੂੰ ਇੰਨਾ ਕੁ ਪਰੇਸ਼ਾਨ ਕਰ ਦੇਗਾ ਕਿ ਸਾਡਾ ਪੂਰਾ ਸਰੀਰ ਬੇਚੈਨ ਹੋ ਜਾਊਗਾ। ਉਸੇ ਤਰ੍ਹਾਂ ਜੇ ਸਾਡੇ ਸਰੀਰ 'ਤੇ ਕੋਈ ਬੰਧਨ ਹੈਗਾ ਆ, ਸਾਨੂੰ ਉਹਦਾ ਸੋਲਿਊਸ਼ਨ ਕੱਢਣਾ ਪਊਗਾ। ਹੁਣ ਬੰਧਨ ਨੂੰ ਤੋੜਨ ਦੇ ਲਈ ਕੋਈ ਮੈਡੀਸਨ ਨਹੀਂ ਹੈਗੀ, ਪਰ ਮੈਡੀਟੇਸ਼ਨ ਜ਼ਰੂਰ ਹੈਗੀ ਆ, ਔਰ ਉਹ ਹੈਗੀ ਪ੍ਰਾਰਥਨਾ ਦੀ ਮੈਡੀਟੇਸ਼ਨ। ਅਸੀਂ ਆਪਣੀ ਬਾਡੀ ਨੂੰ ਰਿਲੈਕਸ ਕਰਨ ਦੇ ਲਈ ਮੈਡੀਟੇਸ਼ਨ ਕਰਦੇ ਹਾਂ, ਐਕਸਰਸਾਈਜ਼ਸ ਕਰਦੇ ਹਾਂ, ਸੋਫਟ ਮਿਊਜ਼ਿਕ ਸੁਣਦੇ ਹਾਂ। ਹੁਣ ਸਾਡੇ ਆਤਮਾ ਦੇ ਉੱਤੇ, ਸਾਡੇ ਸਰੀਰ ਦੇ ਉੱਤੇ ਸ਼ੈਤਾਨੀ ਬੰਧਨ ਪਿਆ, ਆਤਮਿਕ ਇਨਵਿਜ਼ੀਬਲ ਬੰਧਨ ਪਿਆ, ਤੇ ਹੁਣ ਉਹਨੂੰ ਅਸੀਂ ਇਨਵਿਜ਼ੀਬਲ ਵੇ ਨਾਲ ਹੀ ਤੋੜ ਸਕਦੇ ਹਾਂ। ਖੁਦਾ ਦੀ ਜਿਹੜੀ ਪਾਵਰ ਆ, ਖੁਦਾ ਦੀਆਂ ਜਿਹੜੀਆਂ ਵਾਈਬਸ ਆਉਂਦੀਆਂ ਨੇ, ਉਹ ਅਸੀਂ ਦੇਖ ਨਹੀਂ ਸਕਦੇ ਪਰ ਉਹ ਕੰਮ ਕਰਦੀਆਂ, ਪਰ ਉਹਨੂੰ ਬੁਲਾਉਣਾ ਪੈਂਦਾ ਆ। ਖੁਦਾ ਦਾ ਜਿਹੜਾ ਦੂਤ ਆ ਨਾ, ਕਲਾਮ 'ਚ ਲਿਖਿਆ, ਉਹ ਧਰਤੀ 'ਤੇ ਘੁੰਮਦਾ ਰਹਿੰਦਾ ਆ। ਖੁਦਾ ਦੇ ਐਂਜਲ ਹੈਗੇ, ਪਰਮੇਸ਼ਰ ਦਾ ਆਤਮਾ ਧਰਤੀ 'ਤੇ ਘੁੰਮਦਾ ਰਹਿੰਦਾ ਆ, ਕਿਉਂਕਿ ਉਹਦਾ ਮਕਸਦ ਹੈ, ਕਿਉਂਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਐਸਾ ਜ਼ਰੂਰਤਮੰਦ ਆ ਜਿਹੜਾ ਪੁਕਾਰਦਾ ਰਹਿੰਦਾ। ਉਹ ਕਦੇ ਇੱਥੋਂ ਉੱਥੇ, ਉੱਥੋਂ ਇੱਥੇ ਜਾਂਦਾ ਰਹਿੰਦਾ ਸਹਾਇਤਾ ਦੇ ਲਈ, ਪਰ ਉਹ ਸਾਡੇ ਕੋਲੇ ਕਿਉਂ ਨਹੀਂ ਪਹੁੰਚਿਆ? ਕਿਉਂਕਿ ਅਸੀਂ ਉਹਨੂੰ ਹਜੇ ਤੱਕ ਪੁਕਾਰਿਆ ਨਹੀਂ।
ਅਸੀਂ ਬੰਧਨ ਨੂੰ ਤੋੜਨ ਦੇ ਲਈ ਕਮਾਂਡ ਨਹੀਂ ਕੀਤੀ, ਅਸੀਂ ਜਸਟ ਬੋਲਿਆ ਆ ਕਿ ਪਰਮੇਸ਼ਰ ਮੇਰੀ ਮਦਦ ਕਰ, ਮੇਰੀ ਸਹਾਇਤਾ ਕਰ। ਪਹਿਲੀ ਗੱਲ, ਅਸੀਂ ਇਹ ਵੀ ਚੀਜ਼ ਬਹੁਤ ਘੱਟ ਬੋਲਦੇ ਹਾਂ। ਅਸੀਂ ਬਸ ਆਹੀ ਕਹਿੰਦੇ ਹਾਂ, ਮੈਨੂੰ ਆਹ ਚੀਜ਼ ਚਾਹੀਦੀ ਹੈ, ਮੇਰੇ ਲਈ ਆਹ ਕੰਮ ਕਰ ਦਿਓ, ਮੈਨੂੰ ਆਹ ਚੀਜ਼ ਚਾਹੀਦੀ, ਮੈਨੂੰ ਆਹ ਦਵਾ ਦਿਓ। ਪਰ ਅਸੀਂ ਇਹ ਨਹੀਂ ਕਿਹਾ ਕਿ ਜੋ ਸਾਡੇ ਪੀੜ੍ਹੀਆਂ ਦੇ ਸ਼ਰਾਪ ਨੇ, ਸਾਡੇ ਤੇ ਬੰਧਨ ਆ, ਖੁਦਾ ਉਹਨਾਂ ਨੂੰ ਤੋੜ। ਹੋ ਸਕਦਾ ਅਸੀਂ ਕਿਹਾ ਵੀ ਹੋਵੇ, ਪਰ ਕਈ ਵਾਰ ਸਾਡਾ ਕਹਿਣਾ ਅਸਫਲ ਵੀ ਹੋ ਜਾਂਦਾ ਹੈ। ਕਈ ਵਾਰ ਸਾਡੇ ਮਨ 'ਚ ਸ਼ੱਕ, ਵਹਿਮ, ਭਰਮ ਵੀ ਆ ਜਾਂਦਾ। ਹੋ ਸਕਦਾ ਸਾਨੂੰ ਸਹੀ ਤਰੀਕੇ ਨਾਲ ਖੁਦਾ ਨੂੰ ਕਹਿਣਾ ਨਾ ਆਇਆ ਹੋਵੇ ਜਾਂ ਜਿਹੜੇ ਸ਼ਬਦ ਸਾਨੂੰ ਯੂਜ਼ ਕਰਨੇ ਚਾਹੀਦੇ ਸੀ ਉਹ ਨਾ ਕੀਤੇ ਗਏ ਹੋਣ। ਤਾਂ ਵਚਨ ਦੱਸਦਾ ਕਿ ਯਹੋਵਾ ਪਰਮੇਸ਼ਰ ਨਹੀਂ ਚਾਹੁੰਦਾ ਕਿ ਅਸੀਂ ਬੰਧਨਾਂ 'ਚ ਰਹੀਏ, ਸਾਡੀ ਧੌਣ 'ਤੇ ਕਿਸੇ ਤਰ੍ਹਾਂ ਦਾ ਕੋਈ ਜੂਲਾ ਰਵੇ। ਸਾਡੇ 'ਤੇ ਜਿੰਨੇ ਬੰਧਨ ਆ, ਖੁਦਾ ਨਹੀਂ ਚਾਹੁੰਦਾ ਕਿ ਸਾਡੇ 'ਤੇ ਬਣੇ ਹੀ ਰਹਿਣ। ਪਰਮੇਸ਼ਰ ਕਹਿੰਦਾ ਵੀ ਮੈਂ ਲਾਹ ਸੁੱਟਾਂਗਾ, ਪਰ ਤੂੰ ਮੈਨੂੰ ਬੋਲ ਤਾਂ ਸਹੀ। ਅਸੀਂ ਕਹਿੰਦੇ ਹੀ ਨਹੀਂ ਕਿ ਖੁਦਾ ਸਾਨੂੰ ਇਹਨਾਂ ਬੰਧਨਾਂ ਤੋਂ ਆਜ਼ਾਦ ਕਰ। ਕਹਿੰਦਾ ਤੂੰ ਬੋਲੇਗਾ ਤਾਂ ਮੈਂ ਤੇਰੇ ਲਈ ਕਿਉਂ ਨਾ ਕਰਾਂਗਾ? ਕਹਿੰਦਾ ਤੂੰ ਬੋਲ, ਮੈਂ ਤੇਰੇ ਲਈ ਕਰਾਂਗਾ। ਕਹਿੰਦਾ ਓਪਰੇ, ਹੁਣ ਦੇਖੋ, ਓਪ ਕਹਿੰਦਾ ਓਪਰਾ ਓਪਰਾ ਤੁਹਾਡੇ ਤੋਂ ਆਪਣੀ ਟਹਿਲ ਨਹੀਂ ਕਰਵਾਊਗਾ। ਭਾਵ ਕਿ ਅੱਜ ਜੇ ਸਾਡੇ ਤੇ ਬੰਧਨ ਆ ਤਾਂ ਓਪਰਾ ਸਾਥੋਂ ਟਹਿਲ ਕਰਵਾ ਲਿਆ। ਉਹ ਕਿੱਦਾਂ? ਜੇ ਅਸੀਂ ਕਿਸੇ ਦੇ ਘਰ ਦੀ ਸਫਾਈ ਕਰ ਰਹੇ ਹਾਂ, ਸਾਨੂੰ ਇਹ ਹੁੰਦਾ ਕਿ ਅਗਲੇ ਦਾ ਕੰਮ ਸੀ, ਅਸੀਂ ਕਰ ਰਹੇ ਹਾਂ, ਭਾਵ ਅਸੀਂ ਉਹਦੀ ਟਹਿਲ ਕਰ ਰਹੇ ਹਾਂ, ਮਤਲਬ ਅਸੀਂ ਉਹਦੀ ਸੇਵਾ ਕਰ ਰਹੇ ਹਾਂ। ਉਸੇ ਤਰ੍ਹਾਂ ਹੁਣ ਪਾਪ ਕਰਨਾ ਸ਼ੈਤਾਨ ਦਾ ਕੰਮ ਆ, ਪਰ ਉਹ ਸਾਥੋਂ ਪਾਪ ਕਰਾ ਕੇ ਆਪਦੀ ਸੇਵਾ ਕਰਵਾ ਰਿਹਾ। ਤੇ ਕੀ ਸਾਡੇ 'ਚ ਅਣਖ ਨਹੀਂ ਹੈਗੀ ਕਿ ਅਸੀਂ ਧਰਤੀ ਦੇ ਰਾਜੇ ਹੋ ਕੇ ਧਰਤੀ ਦੇ ਉੱਤੇ ਸ਼ਰਾਪਿਤ ਪਰਸਨ ਦੇ ਲਈ ਸੇਵਾ ਕਰੀਏ? ਅੱਜ ਇੱਕ ਅਮੀਰ ਬੰਦਾ ਆ, ਉਹ ਆਪਣੇ ਨੌਕਰ ਦੇ ਘਰ ਵਿੱਚ ਜਾ ਕੇ ਉਹਦੇ ਲਈ ਖਾਣਾ ਪਕਾਵੇਗਾ? ਕਦੇ ਨਹੀਂ ਪਕਾਵੇਗਾ ਨਾ, ਕਿਉਂਕਿ ਉਹ ਜਾਣਦਾ ਕਿ ਮੈਂ ਅਮੀਰ ਆ, ਮੈਂ ਚਾਹਾਂ ਤਾਂ ਮੈਂ ਇਹਦੇ ਤੋਂ ਖਾਣਾ ਪਕਵਾ ਸਕਦਾ, ਇਹਨੂੰ ਪੈਸੇ ਦੇ ਸਕਦਾ, ਪਰ ਇਹ ਕੌਣ ਹੁੰਦਾ ਮੇਥੋਂ ਖਾਣਾ ਪਕਵਾਵੇ? ਉਸੇ ਤਰ੍ਹਾਂ ਅਸੀਂ ਧਰਤੀ ਦੇ ਰਾਜੇ ਹਾਂ, ਸਾਡਾ ਅਧਿਕਾਰ ਆ ਅਸੀਂ ਉਹਨੂੰ ਹੁਕਮ ਦਈਏ, ਸਾਡਾ ਅਧਿਕਾਰ ਹੈ ਅਸੀਂ ਦੁਸ਼ਟ ਨੂੰ ਲਤਾੜੀਏ, ਉਹਨੂੰ ਬੰਨੀਏ, ਉਹਨੂੰ ਜਕੜੀਏ। ਪਰ ਅੱਜ ਉਲਟਾ ਸੀਨ ਚੱਲ ਰਿਹਾ ਹੈਗਾ ਕਿ ਉਹ ਉਸ ਸ਼ੈਤਾਨ ਨੇ, ਉਸ ਹਾਰੇ ਹੋਏ ਨੇ, ਉਸ ਸ਼ਰਮਿੰਦਾ ਹੋਏ ਨੇ ਅੱਜ ਰਾਜਿਆਂ ਨੂੰ ਜਕੜ ਰੱਖਿਆ ਆ। ਅੱਜ ਰਾਜੇ ਉਹਦੀ ਸੇਵਾ ਕਰ ਰਹੇ ਆ। ਅਸੀਂ ਧਰਤੀ ਦੇ ਰਾਜੇ ਆ ਤੇ ਅਸੀਂ ਉਸ ਲਈ ਕੰਮ ਕਰ ਰਹੇ ਆ ਜਿਹੜਾ ਦੁਸ਼ਟ ਆ, ਜਿਹੜਾ ਤੁੱਛ ਆ, ਜਿਹੜਾ ਹਾਰਿਆ ਹੋਇਆ, ਜਿਹੜਾ ਸ਼ਰਮਿੰਦਾ ਆ, ਜਿਹੜਾ ਮਰਨ ਹਾਰਿਆ, ਜਿਹੜਾ ਸਾਡੀ ਜੁੱਤੀ ਦੇ ਨੀਚੇ ਆ। ਅੱਜ ਅਸੀਂ ਉਹਦੀਆਂ ਜੁੱਤੀਆਂ ਸਾਫ਼ ਕਰਦੇ ਪਏ ਆ। ਇਹ ਸਾਡੇ ਲਈ ਸ਼ਰਮਿੰਦਗੀ ਦੀ ਗੱਲ ਆ। ਤਾਂ ਸਾਨੂੰ ਚਾਹੀਦਾ ਜੋ ਅਸੀਂ ਧਰਤੀ ਦੇ ਰਾਜੇ ਆ, ਅੱਜ ਆਪਣੇ ਉੱਤੋਂ ਸਾਰੇ ਗੁਲਾਮੀ ਦੇ ਬੰਧਨਾਂ ਨੂੰ ਤੋੜ ਦਈਏ। ਅੱਜ ਗੁਲਾਮੀ ਦੇ ਸਾਰੇ ਹੀ ਬੰਧਨ ਸਾਤੋਂ ਨਾਸ਼ ਹੋ ਜਾਣ। ਅੱਜ ਖੁਦਾ ਦਾ ਰੂਹ ਉਤਰੇ ਅਤੇ ਸਾਡੇ ਸਾਰੇ ਹੀ ਬੰਧਨਾਂ ਨੂੰ ਸਾਡੇ ਤੋਂ ਹਟਾ ਦੇਵੇ। ਅੱਜ ਪਰਮੇਸ਼ਰ ਦਾ ਆਤਮਾ ਉਤਰੇ। ਅੱਜ ਅਸੀਂ ਖੁਦਾ ਨੂੰ ਦਿਲ ਤੋਂ ਕਹਿਣਾ ਕਿ ਐ ਮੇਰੇ ਪਰਮੇਸ਼ਰ, ਹਰ ਨਸ਼ੇ ਦੇ ਬੰਧਨ, ਆਲਸ ਦੇ ਬੰਧਨ, ਵਿਭਚਾਰ ਦੇ ਬੰਧਨ, ਚੋਰੀਆਂ, ਝੂਠ, ਕਰਜ਼ੇ, ਬਿਮਾਰੀ, ਹਰ ਉਹ ਬਦੀ, ਹਰ ਪਾਪ, ਹਰ ਗੁਲਾਮੀ, ਹਰ ਉਹ ਚੀਜ਼ ਜਿਹੜੀ ਸ਼ੈਤਾਨ ਮੈਥੋਂ ਜ਼ਬਰਦਸਤੀ ਗੁਲਾਮੀ ਦੀ ਤਰ੍ਹਾਂ ਕਰਵਾ ਰਿਹਾ, ਅੱਜ ਮੈਥੋਂ ਇਸ ਗੁਲਾਮੀ ਦੇ ਸਾਰੇ ਬੁਰੇ ਬੰਧਨਾਂ ਨੂੰ ਤੋੜ ਦਿਓ ਖੁਦਾ। ਅੱਜ ਮੈਨੂੰ ਆਪਣੇ ਸਮਰਥੀ ਹੱਥ ਦੇ ਵਸੀਲੇ ਫ੍ਰੀ ਕਰੋ, ਮੈਨੂੰ ਆਜ਼ਾਦ ਕਰੋ। ਮੈਂ ਕਿਸੇ ਦੀ ਗੁਲਾਮੀ ਦੇ ਲਈ ਨਹੀਂ, ਪਰ ਆਜ਼ਾਦੀ ਲਈ ਬਣਾਇਆ ਹੋਇਆ, ਮੈਂ ਰਾਜ ਲਈ ਬਣਾਇਆ ਹੋਇਆ ਖੁਦਾਵੰਦ। ਇਸ ਲਈ ਮੇਰੇ ਤੇ ਰਹਿਮ ਕਰੋ, ਦਇਆ ਕਰੋ ਔਰ ਮੈਨੂੰ ਆਪਣੇ ਰਾਜ ਲਈ ਤਿਆਰ ਕਰੋ। ਤਾਂ ਆਓ ਸਭ ਮਿਲ ਕੇ ਦੁਆ ਕਰਦੇ ਹਾਂ ਉਸ ਮਹਾਨ ਪਰਮੇਸ਼ਰ ਅੱਗੇ ਕਿ ਐ ਖੁਦਾਵੰਦ, ਸਾਡੇ ਸਾਰੇ ਹੀ ਬੰਧਨਾਂ ਨੂੰ ਤੋੜ ਦਿਓ ਔਰ ਸਾਨੂੰ ਆਪਣੇ ਸੱਜੇ ਫਤਿਹਮੰਦ ਹੱਥ ਦੇ ਨਾਲ ਬਚਾ ਲਓ। ਹਾਲੇਲੂਇਆ। ਆਓ ਸਭ ਮਿਲ ਕੇ ਖੁਦਾ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਜ਼ਿੰਦਾ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਖੁਦਾਵੰਦ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ। ਅੱਜ ਦੇ ਇਸ ਦਿਨ ਦੇ ਲਈ, ਅੱਜ ਦੀ ਕਿਰਪਾ ਲਈ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪਿਆਰੇ ਖੁਦਾਵੰਦ। ਤੁਸੀਂ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਹੋ। ਤੁਸੀਂ ਰਹਿਮ ਕਰਨ ਵਾਲੇ ਸਾਮਰਥੀ ਪਿਆਰੇ ਪਰਮੇਸ਼ਰ ਹੋ ਖੁਦਾਵੰਦ। ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ। ਐ ਮੇਰੇ ਦਇਆ ਦੇ ਸਾਗਰ ਖੁਦਾਵੰਦ ਖੁਦਾ, ਤੁਹਾਡੇ ਰਹਿਮ, ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਲਈ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ। ਜੋ ਹੁਣ ਤੱਕ ਤੁਸੀਂ ਸਾਨੂੰ ਸੰਭਾਲਿਆ ਖੁਦਾ, ਸਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ ਖੁਦਾਵੰਦ, ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸਾਨੂੰ ਸੰਭਾਲ ਕੇ ਰੱਖਿਆ, ਆਪਣੇ ਦੂਤਾਂ ਦੇ ਵਸੀਲੇ ਸਾਡੀ ਹਿਫਾਜ਼ਤ ਕੀਤੀ, ਤੁਹਾਡਾ ਧੰਨਵਾਦ ਕਰਦੇ ਪਿਆਰੇ ਖੁਦਾਵੰਦ। ਜੋ ਹੁਣ ਤੱਕ ਤੁਸੀਂ ਆਪਣੀ ਦਇਆ ਦੇ ਨਾਲ ਸਾਨੂੰ ਬਰਕਤ ਦਿੱਤੀ, ਤੁਹਾਡੇ ਪ੍ਰੇਮ, ਤੁਹਾਡੀ ਆਸ਼ੀਸ਼, ਮਹਿਮਾ, ਵਡਿਆਈ, ਬਰਕਤ ਦੇ ਲਈ ਤੁਹਾਡਾ ਮਾਰ ਸ਼ੁਕਰ ਕਰਦੇ ਪਿਤਾ ਪਰਮੇਸ਼ਰ। ਔਰ ਦੁਆ ਕਰਦੇ ਇਹਨਾਂ ਸਾਰੇ ਭੈਣਾਂ ਭਾਈਆਂ ਲਈ ਜਿਨ੍ਹਾਂ ਨੇ ਖੁਦਾਵੰਦ ਅੱਜ ਦੇ ਇਸ ਵਚਨ ਨੂੰ ਸੁਣਿਆ ਔਰ ਜਿਨ੍ਹਾਂ ਨੇ ਵਿਸ਼ਵਾਸ ਕੀਤਾ ਕਿ ਅੱਜ ਅਸੀਂ ਕਮਾਂਡ ਕਰਾਂਗੇ ਤਾਂ ਦੁਸ਼ਟ ਦੇ ਸਾਰੇ ਜੂਲੇ ਭੰਨ ਸੁੱਟਾਂਗੇ, ਅੱਜ ਅਸੀਂ ਬੋਲਾਂਗੇ ਤਾਂ ਸ਼ੈਤਾਨ ਸਾਡੀ ਜ਼ਿੰਦਗੀ ਚੋਂ ਨਿਕਲ ਜਾਵੇਗਾ, ਅੱਜ ਅਸੀਂ ਆਜ਼ਾਦੀ ਨੂੰ ਪਾ ਲਵਾਂਗੇ, ਅੱਜ ਸਾਡੇ ਸਾਰੇ ਹੀ ਬੰਧਨ ਯਿਸੂ ਨਾਮ 'ਚ ਤੋੜ ਦਿੱਤੇ ਜਾਣਗੇ, ਅੱਜ ਅਸੀਂ ਫ੍ਰੀ ਔਰ ਆਜ਼ਾਦ ਕੀਤੇ ਜਾਵਾਂਗੇ ਖੁਦਾ। ਅੱਜ ਜੈਸਾ ਇਹਨਾਂ ਦਾ ਵਿਸ਼ਵਾਸ ਆ, ਜੈਸੀ ਇਹਨਾਂ ਦੇ ਅੰਦਰ ਉਤਸ਼ਾਹ ਤੇ ਤਾਂਘ ਆ ਖੁਦਾਵੰਦ, ਅੱਜ ਇਹਨਾਂ ਦੀ ਤਾਂਘ ਅਤੇ ਇਹਨਾਂ ਦੇ ਉਤਸ਼ਾਹ ਦੇ ਅਨੁਸਾਰ ਅੱਜ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕਰਨਾ ਖੁਦਾ। ਜਦ ਵੀ ਅੱਜ ਇਹ ਸਾਰੇ ਹੀ ਭੈਣ ਭਾਈ ਮਿਲ ਕੇ ਇਸ ਬੰਧਨਾਂ ਨੂੰ ਤੋੜਨ ਵਾਲੀ ਪ੍ਰਾਰਥਨਾ ਨੂੰ ਦਿਲ ਦੇ ਨਾਲ ਰਿਸੀਵ ਕਰਨ ਅਤੇ ਆਪਣੇ ਬੰਧਨਾਂ ਨੂੰ ਕਮਾਂਡ ਕਰਨ ਅਤੇ ਤੋੜਨ, ਅੱਜ ਜੋ ਇਹ ਬੋਲਣ ਅੱਜ ਇਹਨਾਂ ਲਈ ਉਹ ਕੀਤਾ ਜਾਵੇ ਖੁਦਾਵੰਦ। ਅੱਜ ਜੋ ਵੀ ਇਹ ਭੈਣ ਭਾਈ ਕਹਿਣ ਪਿਤਾ ਪਰਮੇਸ਼ਰ, ਅੱਜ ਇਹਨਾਂ ਦੇ ਕਹਿਣ ਦੇ ਅਨੁਸਾਰ ਕਰ ਦਿੱਤਾ ਜਾਵੇ ਖੁਦਾਵੰਦ। ਅੱਜ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਉੱਤੇ ਤੁਹਾਡਾ ਰਹਿਮ, ਤੁਹਾਡਾ ਫਜ਼ਲ, ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਉਤਰ ਆਵੇ ਪਿਤਾ ਪਰਮੇਸ਼ਰ। ਤੁਹਾਡਾ ਆਤਮਾ ਇਹਨਾਂ ਦੀ ਹਿਫਾਜ਼ਤ ਕਰੇ, ਸੱਚਾ ਸਹਾਇਕ ਪਵਿੱਤਰ ਆਤਮਾ ਇਹਨਾਂ ਦੀ ਮਦਦ ਕਰੇ ਖੁਦਾਵੰਦ। ਪੂਰੇ ਹੀ ਪਰਿਵਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਪਿਆਰੇ ਪ੍ਰਭੂ ਜੀ, ਔਰ ਦੁਆ ਕਰਦੇ ਉਹਨਾਂ ਸਾਰਿਆਂ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਰਾਹੁਲ ਲਈ ਪਿਤਾ ਪਰਮੇਸ਼ਰ, ਜੋ ਇਹ ਭਰਾ ਨਸ਼ਾ ਕਰਦੇ ਨੇ ਖੁਦਾਵੰਦ ਔਰ ਇਸ ਨਸ਼ੇ ਦੀ ਆਦਤ ਨੂੰ ਛੱਡਣਾ ਚਾਹੁੰਦੇ ਨੇ, ਇਸ ਭਰਾ ਦੀ ਮਦਦ ਕਰੋ ਖੁਦਾਵੰਦ, ਇਹਨਾਂ ਦੇ ਇਸ ਨਸ਼ੇ ਦੇ ਬੰਧਨਾਂ ਤੋਂ ਇਹਨਾਂ ਨੂੰ ਆਜ਼ਾਦ ਕਰੋ। ਹਰਲੀਨ ਲਈ ਦੁਆ ਕਰਦੇ ਖੁਦਾਵੰਦ, ਜਦ ਵੀ ਇਹ ਬੱਚਾ ਸਕੂਲ ਜਾਣ ਦੀ ਕੋਸ਼ਿਸ਼ ਕਰਦਾ ਖੁਦਾ, ਉਸ ਸਮੇਂ ਇਹਨਾਂ ਦੇ ਸਰੀਰ ਤੇ ਅਟੈਕ ਹੁੰਦੇ ਨੇ। ਹਰ ਇੱਕ ਸ਼ੈਤਾਨੀ ਅਟੈਕ ਇਸ ਬੱਚੇ ਦੇ ਸਰੀਰ ਚੋਂ ਦੂਰ ਹੋ ਜਾਣ, ਚੰਗੀ ਸਿਹਤ ਨਾਲ ਬਲੈਸ ਕਰੋ ਪ੍ਰਭੂ ਜੀ। ਰਿਬਿਕਾ ਲਈ ਦੁਆ ਕਰਦੇ ਪਿਤਾ, ਜਿਸ ਭੈਣ ਦੀ ਜੋ ਵੀ ਇੰਟਰਵਿਊ ਆ ਖੁਦਾਵੰਦ, ਉਸ ਇੰਟਰਵਿਊ ਨੂੰ ਕਲੀਅਰ ਹੋਣ 'ਚ ਇਸ ਭੈਣ ਦੀ ਮਦਦ ਕਰਨਾ। ਕੁਲਜੀਤ ਕੌਰ ਲਈ ਦੁਆ ਕਰਦੇ ਖੁਦਾ, ਜੋ ਇਸ ਭੈਣ ਦਾ ਵਾਰ-ਵਾਰ ਮਿਸਕੈਰੇਜ ਹੁੰਦਾ ਖੁਦਾਵੰਦ, ਇਸ ਮਿਸਕੈਰੇਜ ਦੇ ਸ਼ਰਾਪ ਤੋਂ ਅਤੇ ਬੰਧਨ ਤੋਂ ਇਸ ਭੈਣ ਨੂੰ ਫ੍ਰੀ ਕਰਦੇ, ਆਜ਼ਾਦ ਕਰਦੇ ਖੁਦਾ, ਇਹਨਾਂ ਦੀ ਕੁੱਖ ਨੂੰ ਬਲੈਸ ਕਰਦੇ ਪਿਤਾ ਪਰਮੇਸ਼ਰ। ਇਸ ਭੈਣ ਨੂੰ ਬੇਬੀ ਨਾਲ ਬਰਕਤ ਦਿਓ ਪਿਤਾ। ਪੁਸ਼ਪਾ ਲਈ ਦੁਆ ਕਰਦੇ ਖੁਦਾ, ਜੋ ਵੀ ਇਸ ਭੈਣ ਦੀ ਅੱਖ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਲਾਲੀ ਹੈ ਖੁਦਾਵੰਦ, ਇਸੇ ਸਮੇਂ ਅੱਖ ਦੀ ਲਾਲੀ ਦੂਰ ਹੋ ਜਾਵੇ ਤੇ ਸਿਰ ਦੇ ਸਾਰੇ ਹੀ ਰੋਗ ਯੀਸ਼ੂ ਨਾਮ 'ਚ ਕੈਂਸਲ ਹੋ ਜਾਣ। ਦਲਜੀਤ ਕੌਰ ਔਰ ਹਰਜੀਤ ਕੌਰ ਲਈ ਦੁਆ ਕਰਦੇ ਹਾਂ ਪ੍ਰਭੂ ਜੀ। ਇਹਨਾਂ ਦੇ ਪਰਿਵਾਰ ਦੇ ਹਰ ਇੱਕ ਮੈਂਬਰ ਦੇ ਮਨ ਨੂੰ ਤੁਸੀਂ ਬਦਲੋ। ਇਹਨਾਂ ਦੇ ਆਂਢ ਗੁਆਂਢ, ਰਿਸ਼ਤੇਦਾਰੀ ਦੇ ਸਾਰੇ ਹੀ ਲੋਕ ਯੀਸ਼ੂ ਨਾਮ ਦੇ ਵਿੱਚ ਵਿਸ਼ਵਾਸ ਕਰਨ ਵਾਲੇ ਹੋ ਜਾਣ ਖੁਦਾਵੰਦ। ਹੈਪੀ ਔਰ ਗਗਨ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੋਨਾਂ ਦਾ ਵੀਜ਼ਾ ਸਵਰਗ ਰਾਜ 'ਚ ਰਿਲੀਜ਼ ਕਰੋ ਪ੍ਰਭੂ ਜੀ। ਦਿਲਪ੍ਰੀਤ ਕੌਰ ਲਈ ਦੁਆ ਕਰਦੇ ਹਾਂ, ਪੂਰੇ ਹੀ ਪਰਿਵਾਰ ਨੂੰ ਕਾਰੋਬਾਰ ਨਾਲ ਬਲੈਸ ਕਰੋ ਖੁਦਾ। ਜਿਸ ਵੀ ਜਗ੍ਹਾ ਤੇ ਨੇ ਖੁਦਾ, ਉਸ ਜਗ੍ਹਾ ਤੇ ਆਪਣੇ ਡਿਵਾਈਨ ਹੈਲਪਰ ਦੇ ਦੁਆਰਾ ਇਹਨਾਂ ਦੀ ਮਦਦ ਕਰੋ। ਗੁਰਮੇਜ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਪਣੀ ਪਾਕ ਮਰਜ਼ੀ ਨੂੰ ਭੇਜੋ ਪ੍ਰਭੂ ਜੀ। ਇਸ ਭਰਾ ਨੂੰ ਆਪਣੇ ਕੰਮਾਂ ਲਈ ਇਸਤੇਮਾਲ ਕਰੋ। ਅਲੀਸ਼ਾ ਲਈ ਦੁਆ ਕਰਦੇ ਖੁਦਾਵੰਦ, ਪੂਰੇ ਹੀ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦੇਣਾ, ਚੰਗੀ ਸਿਹਤ ਨਾਲ ਬਲੈਸ ਕਰਨਾ ਪ੍ਰਭੂ ਜੀ। ਦੁਆ ਕਰਦੇ ਖੁਦਾਵੰਦ ਤੁਹਾਡੀ ਬੇਟੀ ਜੋਤੀ ਲਈ ਖੁਦਾਵੰਦ, ਇਹਨਾਂ ਦੀ ਜ਼ਿੰਦਗੀ 'ਚ ਆਪਣੀ ਪਾਕ ਮਰਜ਼ੀ ਨੂੰ ਭੇਜੋ ਖੁਦਾਵੰਦ, ਇਹ ਤੁਹਾਡੇ ਕੰਮਾਂ ਨੂੰ ਕਰਨ ਖੁਦਾ, ਇਹਨਾਂ ਦਾ ਪੂਰਾ ਹੀ ਪਰਿਵਾਰ ਤੁਹਾਡੇ ਨਾਮ ਦਾ ਵਿਸ਼ਵਾਸੀ ਹੋਵੇ। ਅਮਨਦੀਪ ਕੌਰ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਮਨ ਤੇ ਪਏ ਹਰ ਇੱਕ ਚਿੰਤਾ, ਬੋਝ, ਪਰੇਸ਼ਾਨੀ, ਡਿਪਰੈਸ਼ਨ ਅਤੇ ਓਵਰ ਥਿੰਕਿੰਗ ਨੂੰ ਯੀਸ਼ੂ ਨਾਮ 'ਚ ਕੈਂਸਲ ਕਰਕੇ ਸੱਚੀ ਸ਼ਾਂਤੀ ਦਿਓ ਖੁਦਾਵੰਦ। ਐਂਜਲ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਵੀਜ਼ਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰੋ ਪਿਤਾ ਪਰਮੇਸ਼ਰ, ਵੀਜ਼ੇ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ। ਦੁਆ ਕਰਦੇ ਖੁਦਾਵੰਦ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਪਰਮੇਸ਼ਰ ਖੁਦਾਵੰਦ, ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਆਰੇ ਪ੍ਰਭੂ ਜੀ। ਅੱਜ ਤੋਂ ਇਹ ਜ਼ਿੰਦਾ ਲਹੂ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਸਾਰੇ ਹੀ ਰੋਗ ਬਿਮਾਰੀਆਂ ਯੀਸ਼ੂ ਨਾਮ ਚ ਨਾਸ਼, ਭਸਮ, ਖਤਮ ਹੋ ਜਾਣ। ਪੂਰੇ ਹੀ ਪਰਿਵਾਰਾਂ ਵਿੱਚ ਤੁਹਾਡੇ ਪਾਕ ਜ਼ਿੰਦਾ ਲਹੂ ਨੂੰ ਰਿਲੀਜ਼ ਕਰਦੇ ਹਾਂ, ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਨੂੰ ਦੂਰ ਕਰਦੇ ਪਿਤਾ ਪਰਮੇਸ਼ਰ। ਇਸ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਅਤਿ ਜਲਾਲੀ, ਜ਼ਿੰਦਾ ਔਰ ਸਾਮਰਥੀ ਨਾਮ 'ਚ ਸਾਰੇ ਹੀ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਤੁਸੀਂ ਆਪਣੀ ਸਕਰੀਨ ਦੇ ਉੱਤੇ ਇੱਕ ਬਾਕਸ ਦੇਖ ਸਕਦੇ ਹੋ ਜਿਹਦੇ ਉੱਪਰ ਲਿਖਿਆ ਹੋਇਆ ਕਿ ਬੰਧਨਾਂ ਨੂੰ ਤੋੜਨ ਦੀ ਪ੍ਰਾਰਥਨਾ। ਤਾਂ ਅੱਜ ਦੀ ਇਹ ਪ੍ਰਾਰਥਨਾ ਸਿਸਟਰ ਸੁਮਨ ਵੱਲੋਂ ਕੀਤੀ ਜਾਵੇਗੀ, ਜੋ ਹਰ ਰੋਜ਼ ਹੀ ਆਪਣੇ ਲਈ ਆਤਮਿਕ ਖੁਰਾਕ ਲੈ ਕੇ ਆਉਂਦੇ ਨੇ। ਤਾਂ ਉਹਨਾਂ ਨੂੰ ਪਰਮੇਸ਼ਰ ਦੇ ਆਤਮਾ ਨੇ ਅਗਵਾਈ ਕੀਤੀ ਔਰ ਅੱਜ ਦੀ ਇਹ ਪ੍ਰਾਰਥਨਾ ਉਹਨਾਂ ਦੁਆਰਾ ਕੀਤੀ ਜਾਵੇਗੀ। ਤੁਸੀਂ ਸਭ ਨੇ ਹੀ ਇਸ ਪ੍ਰਾਰਥਨਾ ਨੂੰ ਰਿਸੀਵ ਕਰਨਾ। ਤੁਸੀਂ ਇਸ ਬਾਕਸ ਦੇ ਉੱਤੇ ਟੱਚ ਕਰਕੇ ਉਸ ਪ੍ਰਾਰਥਨਾ ਨੂੰ ਸੁਣ ਸਕਦੇ ਹੋ ਔਰ ਆਪਣੇ ਬੰਧਨਾਂ ਤੋਂ ਨਿਜਾਤ ਪਾ ਸਕਦੇ ਹੋ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਸਭ ਦੇ ਲਈ ਬਹੁਤਾਇਤ ਦੀ ਆਸ਼ੀਸ਼ ਅਤੇ ਬਰਕਤ ਦਾ ਕਾਰਨ ਬਣੇ। ਤਾਂ ਆਪ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ।